में पचास को बोरी लाग जी हो।
ਲੈ ਭਾਈ ਸੱਠ ਬੋਰੀਆਂ ਨੌ ਕਿਲੋ ਹੀ ਉਹ ਹੋ ਗਈ ਆਪਣੀ ਢੇਰੀ।
हाँ,
ਤੇ ਕੁੱਲ ਮਿਲਾ ਕਿੰਨੀ ਹੋ ਗਈ ਆ?
साठ बोरी नौ किलो, साठ बोरी नौ किलो।
ਹੈ ਸੱਠ ਬੋਰੀ ਨੌ ਕਿਲੋ, ਉਧਰ ਕਿਤਨਾ ਆਇਆ, ਕਿਤਨਾ ਹੋ ਗਿਆ ਕੁੱਲ ਮਿਲਾ ਕੇ?
हाँ, उधर एक सौ बारह बोरी, कुल मिला के एक सौ
ਲੈ ਭਾਈ ਮਿੱਤਰੋ, ਆਪਣੇ ਇੱਕ ਢੇਰੀ ਨੂੰ ਪੱਖਾ ਲੱਗ ਗਿਆ, ਲੱਗਣ ਲੱਗ ਰਿਹਾ, ਤੇ ਦੂਸਰੀ ਨੂੰ ਭਾਈ ਕੱਟਾ ਲੱਗ ਰਿਹਾ। ਤੇ ਉਹ ਢੇਰੀ ਰਹਿ ਗਈ ਤੇ ਬਈ ਨੂੰ ਪੱਖਾ ਲੱਗਣ ਲੱਗ ਰਿਹਾ ਤੇ ਦੂਜੀ ਨੂੰ ਕੱਟਾ ਲੱਗ ਰਿਹਾ ਉਧਰ, ਤੇ ਦੋਵੇਂ ਤੁਲ ਜਾਗੇ ਵੀ ਅੱਜ।
भर्ती भर्ती होता है। सात सौ ग्राम बोरी,
ਛੇ ਸੌ ਗ੍ਰਾਮ ਹੋਣੀ,
सात सौ,
ਛੇ ਸੌ ਗ੍ਰਾਮ ਹੋਣੀ, ਛੇ ਸੌ ਗ੍ਰਾਮ ਕੀ ਬੋਰੀ ਹੈ, ਦੇਖ ਲੈ ਮੈਂ ਸਾਰੀ ਖਾਲੀ ਕਰਾ ਦੇਂਗਾ ਜਿੰਨੀ ਭਰੀਆਂ ਜੇ ਛੇ ਸੌ ਕੀ।
सात सौ, सात सौ, सात सौ।
ਲੈ ਭਾਈ ਮਿੱਤਰੋ, ਲੱਗਿਆ ਇੱਧਰ ਪੱਖਾ ਆਪਣੀ ਢੇਰੀ ਨੂੰ ਦੇਖੋ, ਤੇ ਇਸ ਤੇ ਬਾਅਦ ਤੁਲਨੇ ਲੱਗੇਗਾ ਭਾਈ ਇਹਨੂੰ। ਤੇ ਸਵਾਗਤ ਆ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਹੋ ਰਹੀ ਹੈ ਜਿਹੜੀ ਨੌ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ, ਤੇ ਟਾਈਮ ਬਾਈ ਹੋ ਗਿਆ ਬਾਰਾਂ ਇੱਕ ਕਾ ਦੁਪਹਿਰ ਕੇ। ਤੇ ਅੱਜ ਪਹੁੰਚੇ ਹੋਏ ਆ ਬਾਈ ਮੰਡੀ ਮਾ, ਕਿਉਂਕਿ ਆਪਣੀ ਮੰਡੀ ਮਾ ਜੀਰੀ ਗੇਰੀ ਹੋਈ ਹੈ ਬਾਈ ਕੱਲ੍ਹ ਕੀ ਛੱਬੀ ਕੀ ਜਿਹੜੀ ਆਪਣਾ ਡੇਢ ਕਿੱਲਾ ਵਢਾਇਆ ਤਾ। ਤੇ ਬਈ ਤੁਲ ਤੁਲ ਆ ਗਈ ਬਈ ਸ਼ਾਮ ਨੂੰ ਅੱਜ। ਤੇ ਅੱਜ ਹੀ ਬਸ ਟਾਈਮ ਆਪਾਂ ਮੰਡੀ ਮਾ ਰਾਤ ਵੀ ਆਏ ਤੇ ਵੀ ਕੱਲ੍ਹ ਕੀ ਗੇਰੀ ਵੀ ਆ। ਤੇ ਕੱਲ੍ਹ ਬਾਈ ਤੁਲ ਕੱਲ੍ਹ ਜਾਂਦੀ, ਪਰ ਬੱਦਲ ਨੇ ਬਹੁਤ ਕੰਮ ਖਰਾਬ ਕਰਿਆ, ਕੱਲ੍ਹ ਫੇਰ ਬੱਦਲ ਹੋ ਗਿਆ ਤਾ। ਤੇ ਨੌ ਤਰੀਕ ਅੱਜ ਆ। ਤੇ ਹੁਣ ਦੇਖ ਲਓ ਵੀ ਹਾਲ ਮੰਡੀਆਂ ਦੇ। ਤੇ ਇੱਧਰ ਦੇਖ ਲਓ ਬਾਈ ਕਈਆਂ ਨੇ ਤਾਂ ਇੰਨੀ ਹਰੀ ਵਢਾ ਵਢਾ ਕੇ ਰੱਖੀ ਆ ਵੀ ਢੇਰ ਲਾ ਰੱਖੇ ਆ, ਤੇ ਅੱਗ ਨਿਕਲ ਰਹੀ ਆ ਪੂਰੀ ਵਿੱਚ, ਗਰਮੈਸ਼ ਇੰਨੀ ਜ਼ਿਆਦਾ ਬਣ ਗਈ ਆ ਦੇਖੋ ਇੱਧਰ। ਤੇ ਇੱਧਰ ਆਪਣੀ ਪਈ ਆ ਬਈ, ਤੇ ਅੱਧੀ ਕੁ ਆਪਣੀ ਢੇਰੀ ਪਰਾਂ ਪਈ ਆ। ਤੇ ਪੰਦਰੇਹੜੀ ਮੰਡੀ ਦੇ ਵਿੱਚ ਆਪਾਂ ਖੜੇ ਆ ਇਸ ਟਾਈਮ। ਤੇ ਇੱਧਰ ਬਈ ਦੇਖੋ ਪਲਟੀਆਂ ਚੱਲ ਰਹੀਆਂ, ਛਦਾਈ ਹੋਈ ਹੈ ਜੀਰੀ, ਤੇ ਆਪਣੀ ਬਈ ਥੋੜ੍ਹੀ ਸੁੱਕੀ ਦੀ ਇਸ ਕਰਕੇ ਇਤਰੀ ਪਈ ਆ। ਤੇ ਬਾਕੀ ਪੂਰੇ ਬਲੌਗ ਦੇ ਵਿੱਚ ਬਈ ਬਣੇ ਰਹੋ। ਅੱਜ ਆਪਾਂ ਤੁਹਾਨੂੰ ਸ਼ਾਮ ਤੱਕ ਦਿਖਾਵਾਂਗੇ ਵੀ ਤੋਲ ਤੂਲ ਕਿੰਨਾ ਕੁ ਰਿਹਾ ਤੇ ਕੀ ਝਾੜ ਰਿਹਾ ਬਈ ਡੇਢ ਕਿੱਲੇ ਦਾ ਛੱਬੀ ਦਾ। ਤੇ ਜੀਰੀ ਬਿਲਕੁਲ ਬਈ ਆਪਣੀ ਸੁੱਕੀ ਦੀ ਸਾਫ਼ ਆ। ਤੇ ਤੋਲ ਵੀਰੋ ਕੱਲੋਂ ਜਾਂਦੀ, ਪਰ ਕੱਲ੍ਹ ਥੋੜ੍ਹਾ ਜਿਹਾ ਬੱਦਲ ਆ ਗਿਆ ਤਾ। ਤੇ ਜਿਹੜਾ ਅੱਠ ਤਰੀਕ ਕਾ ਦੱਸਿਆ ਪੈਂਦਾ, ਸੱਤ ਛੇ ਕਾ ਦੱਸਿਆ ਪਤਾ, ਪਰ ਅੱਠ ਤਰੀਕ ਨੂੰ ਵੀ ਬਈ ਕਿੰਨਾ ਜ਼ਿਆਦਾ ਬੱਦਲ ਆ ਗਿਆ, ਇਸ ਕਰਕੇ ਆਪਣੀ ਕੱਲ੍ਹ ਤੁਲ ਨਹੀਂ ਸਕੀ। ਤੇ ਅੱਜ ਤੋਲ ਲਾਵਾਂਗੇ, ਚੱਲ ਦਿਖਾਵਾਂਗੇ ਤੁਹਾਨੂੰ ਸਾਰਾ ਬਲੌਗ ਅੱਜ ਕੇ ਵੀਡੀਓ ਤੇ ਬਣੇ ਰਹੋ। ਲੈ ਬਈ ਮਿੱਤਰੋ, ਮੰਡੀਆਂ ਦਾ ਹਾਲ ਦੇਖ ਲਓ, ਲੋਕਾਂ ਨੇ ਵਢਾ ਵਢਾ ਕੱਚੀਆਂ ਗੇਰਦੀਆਂ, ਇਹ ਦੇਖ ਲਓ ਹਾਲ। ਤੇ ਦੇਖੋ ਬਈ ਕਿਸ ਤਰ੍ਹਾਂ ਭਰੀ ਪਈ ਆ ਮੰਡੀ। ਤੇ ਉਹ ਢੇਰ ਮਾ ਤਾਂ ਬਈ ਜਮੀ ਅੱਗ ਨਿਕਲ ਰਹੀ ਆ, ਇੰਨੀ ਗਰਮ ਹੋ ਗਈ ਜੀਰੀ। ਤੇ ਇੱਧਰ ਆਪਣੀ ਪਈ ਆ ਬਈ। ਲੈ ਬਈ ਦੇਖੋ,
कल बोरा छै सड़ल, लबका बोरा रहै छै तब ने छचकै छै।
ओहि हिसाब से नीचा धांग मारा ने।
नहि, नीचा मारबे ने करता। कहबह दू ढांग मारि दह, तीन ढांग मारि दह, तऽ नहि मारता नीचा कोइ। कोइ पहिने घीच घीच।
नीचा मे दूटा धांग लगा दै छै ने तब एकटा।
ਲੈ ਬਈ ਮਿੱਤਰੋ, ਚਾਰ ਵੱਜ ਗਏ ਸ਼ਾਮ ਕੇ ਤੇ ਗੱਡੀਆਂ ਬਈ ਲੋਡ ਕਰ ਰਹੇ ਤੇ ਪਹਿਲਾਂ ਬੰਦੇ। ਦੋ ਗੱਡੀਆਂ ਲੋਡ ਹੋ ਗਈਆਂ ਤੇ ਤੀਜੀ ਆਣੇ ਵਾਲੀ ਆ। ਤੇ ਆਈ ਲਗਾ ਬਈ ਆਪਣੀ ਜਿਹੜੀ ਢੇਰੀ ਨੂੰ ਇਸ ਨੂੰ ਪੱਖਾ, ਤੇ ਪੱਖੇ ਦੇ ਬਾਅਦ ਬਈ ਦੇਖੋ ਤੋਲ ਲੱਗੇਗਾ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਕੀ ਝਾੜ ਰਿਹਾ। ਤੇ ਚਾਰ ਵੱਜ ਗਏ ਬਈ, ਇੱਕ ਗੱਡੀ ਹੋਰ ਲੋਡ ਕਰਨੀ ਆਉਣੇ ਵਾਲੀ ਆ। ਤੇ ਇੰਨਾ ਆ ਪੱਖੇ ਨੂੰ ਢੇਰੀ ਲਾ, ਆਪਣੀ ਢੇਰੀ ਨੂੰ ਪੱਖਾ ਲੱਗੇਗਾ ਦੇਖੋ, ਤੇ ਦੂਜੀ ਨੂੰ ਬਾਅਦ ਮਾ ਲੱਗੇਗਾ। ਤੇ ਬਾਕੀ ਤੋਲ ਦਿਖਾਵਾਂਗੇ ਆਪਾਂ ਤੁਹਾਨੂੰ ਜਦ ਲੱਗੇਗਾ। ਲੈ ਭਾਈ ਮਿੱਤਰੋ, ਲੱਗਿਆ ਇੱਧਰ ਪੱਖਾ ਆਪਣੀ ਢੇਰੀ ਨੂੰ ਦੇਖੋ, ਤੇ ਇਸ ਤੋਂ ਬਾਅਦ ਤੋਲ ਨੂੰ ਲੱਗੇਗਾ ਬਈ। ਤੇ ਪੱਖਾ ਪੁੱਖਾ ਲੱਗਾ, ਫਿਰ ਤੋਲ ਲੱਗੇਗਾ, ਫਿਰ ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ ਬਈ ਕਿੰਨਾ ਝਾੜ ਰਿਹਾ ਆਪਣੇ ਡੇਢ ਕਿੱਲੇ ਦਾ। ਤੇ ਫਿਰ ਆਪਣਾ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਇੱਧਰ ਪੱਖਾ ਲੱਗ ਰਿਹਾ ਦੇਖੋ। ਹਾਂਜੀ ਮਿੱਤਰੋ, ਤੇ ਇਸ ਟਾਈਮ ਬੈਠੇ ਆਪਾਂ ਮੰਡੀ ਮਾ ਤੇ ਵੀਰੋ ਪੱਖਾ ਲੱਗ ਰਿਹਾ ਤੇ ਬਾਈ ਇੱਕ ਢੇਰੀ ਨੂੰ ਪੱਖਾ ਲੱਗ ਰਿਹਾ ਤੇ ਸਾਢੇ ਚਾਰ ਦਾ ਟਾਈਮ ਹੋ ਗਿਆ ਤੇ ਸ਼ਾਮ ਤੱਕ ਬਈ ਤੁਲਾ ਗਈ। ਬਾਕੀ ਬਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਦੱਸਾਂਗੇ ਬਈ ਡੇਢ ਕਿੱਲੇ ਦਾ ਝਾੜ ਅੱਜ ਕਿੰਨਾ। ਤੇ ਖੇਤ ਮਾ ਤਾਂ ਆਪਾਂ ਦੱਸ ਦਈਏ ਦਾ ਬਈ ਡੇਢ ਟਰੈਲੀ ਦੀ, ਤੇ ਬਾਕੀ ਇਸ ਟਾਈਮ ਦੱਸਾਂਗੇ ਤੁਹਾਨੂੰ ਤੋਲ ਵਾ ਕਿੰਨਾ ਹੋਆਗਾ। ਤੇ ਬਾਕੀ ਪੱਖਾ ਪੁੱਖਾ ਬਈ ਦੇਖੋ ਚੱਲ ਰਿਹਾ। ਤੇ ਇੱਧਰ ਦੇਖੋ ਬਈ ਛਦਾਈ, ਕਿਉਂਕਿ ਜੀਰੀ ਬਹੁਤ ਜ਼ਿਆਦਾ ਗਿੱਲੀ ਆ ਇਸ ਟਾਈਮ। ਲੈ ਮਿੱਤਰੋ, ਤਿੰਨ ਵਜੇ ਆਪਣਾ ਪੱਖਾ ਸਟਾਰਟ ਹੋਇਆ ਤਾ ਬਈ, ਸਾਢੇ ਪੰਜ ਹੋ ਗਏ ਤੇ ਇੰਨੀ ਕੁ ਢੇਰੀ ਨਿਕਲ ਰਹੀ ਆ ਤੇ ਇੰਨੀ ਪਈ ਆ ਦੇਖੋ ਅਜੇ। ਤੇ ਛੱਬੀ ਗਈ ਆਪਣੀ ਜੀਰੀ ਨੂੰ ਜਿਹੜਾ ਲੱਗ ਰਿਹਾ ਅੱਜ ਪੱਖਾ। ਤੇ ਡੇਢ ਕਿੱਲੇ ਦਾ ਝਾੜ ਕੀ ਰਿਹਾ, ਤੁਹਾਨੂੰ ਇਸ ਵਲੌਗ ਨੂੰ ਆਪਾਂ ਐਂਡ ਤੱਕ ਜ਼ਰੂਰ ਦੱਸਾਂਗੇ। ਬਾਕੀ ਵੀਡੀਓ ਬਣੇ ਰਹੀਓ। ਤੇ ਉੱਧਰ ਬਈ ਗੱਡੀ ਆ ਗਈ ਇੱਕ ਦੇਖੋ ਲੋਡਿੰਗ ਵਾਲੀ, ਤਾਂ ਕਰਕੇ ਬੰਦੇ ਇੱਧਰ ਹੋ ਗਏ, ਦੋ ਰਹਿ ਗਏ। ਤੇ ਬਾਕੀ ਇੱਕ ਢੇਰੀ ਆਪਣੀ ਇੱਧਰ ਪਈ ਆ।
ਤੇ ਬਣੇ ਰਹੋ ਵੀਡੀਓ ਮਾ, ਆਪਾਂ ਵਿਖਾਵਾਂਗੇ ਅੱਜ ਤੁਹਾਨੂੰ ਸਾਰਾ ਝਾੜ ਕਿੰਨੇ ਕੁਆਂਟਲ ਰਿਹਾ ਡੇਢ ਕਿੱਲੇ ਮਾ ਛੱਬੀ ਦਾ। ਲੈ ਭਾਈ ਮਿੱਤਰੋ, ਤੇ ਢੇਰੀ ਨੂੰ ਇੱਧਰ ਆਪਣੀ ਨੂੰ ਪੱਖਾ ਲੱਗ ਗਿਆ ਤੇ ਇੱਕ ਰਹਿ ਗਈ ਬਈ ਉੱਧਰ, ਤੇ ਇੱਧਰ ਲੱਗਣ ਵਾਲਾ ਬਈ ਵਾ। ਤੇ ਰਾਤ ਕੇ ਬਈ ਸਾਢੇ ਸੱਤ ਹੋ ਗਏ। ਤੇ ਦੇਖੋ ਬਈ ਈਵ ਲਗਿਆ ਪੱਖਾ ਇਹਨੂੰ ਤੇ ਤਿੰਨ ਵਜੇ ਸਟਾਰਟ ਹੋਇਆ ਦਾ। ਤੇ ਇੱਧਰ ਬਈ ਬਹੁਤ ਬੁਰਾ ਹਾਲ ਹੋ ਰਿਹਾ ਮੰਡੀਆਂ ਦੇ ਵਿੱਚ, ਕਿਉਂਕਿ ਬਈ ਜਗ੍ਹਾ ਹੈ ਨਹੀਂ ਤੇ ਲੋਕਾਂ ਨੇ ਬਈ ਇੰਨੀ ਜ਼ਿਆਦਾ ਹਰੀਆਂ, ਤੁਹਾਨੂੰ ਪਤਾ ਮੀਂਹ ਕੇ ਡਰ ਤੋਂ ਬੜਾ ਬੜਾ ਜੀਰੀਆਂ ਗੇਰਦੀਆਂ ਤੇ ਵਿੱਚੇ ਬਈ ਜੰਮਣ ਲੱਗ ਰਹੀਆਂ। ਤੇ ਇੱਕ ਉਹ ਅਗਲਾ ਢੇਰ ਆ ਬਈ, ਤੇ ਇੱਕ ਉਹ ਸਾਹਮਣੇ ਢੇਰ ਪਿਆ, ਦੇਖੋ ਇੰਨਾ ਜੰਮ ਗਿਆ ਵੀ ਵਿੱਚ ਮਤਲਬ ਅੱਗ ਨਿਕਲ ਰਹੀ ਹੈ ਢੇਰੀ ਦੇ ਵਿੱਚ, ਤੇ ਇੰਨੇ ਜ਼ਿਆਦਾ ਨਰਮ ਮਾਲ ਪਿਆ ਤੇ ਜਗ੍ਹਾ ਬਈ ਹੈ ਨਹੀਂ। ਦੇਖੋ ਇਸ ਢੇਰੀ ਦੇ ਵਿੱਚ ਇੰਨਾ ਜ਼ਿਆਦਾ ਬਈ ਗਰਮੈਸ਼ ਹੋ ਗਈ, ਵਿੱਚ ਜੰਮਣ ਲੱਗੀ ਉਹ ਢੇਰੀ, ਪਰ ਜਗ੍ਹਾ ਆਲੇ ਦੁਆਲੇ ਬਈ ਹੈ ਨਹੀਂ ਉਹ ਕਰਨ ਕੀ ਆਪਣਾ ਵਿਛਾਣ ਕੀ। ਦੇਖੋ ਕਿੰਨਾ ਜ਼ਿਆਦਾ ਬੁਰਾ ਹਾਲ ਆ ਬਈ ਮੰਡੀਆਂ ਦੇ ਵਿੱਚ, ਤੇ ਸਿਰੇ ਤੱਕ ਬਈ ਜੀਰੋ ਜੀਰ ਵਿਛਿਆ ਪਿਆ। ਤੇ ਇੱਧਰ ਬਈ ਇੱਕ ਢੇਰੀ ਬਾਈ ਕੀ ਹੋਰ ਆ, ਤੇ ਉਹ ਵੀ ਬਈ ਵਿੱਚੇ ਜੰਮਣ ਲੱਗ ਰਹੀ ਹੈ। ਇੰਨਾ ਜ਼ਿਆਦਾ ਮਤਲਬ ਪੂਰਾ ਗਰਮੈਸ਼ ਬਣ ਗਈ ਜੀਰੀਆਂ, ਕਿਉਂਕਿ ਵੀਰੋ ਨਰਮ ਜੀਰੀਆਂ ਤੀ ਤੇ ਜਿਸ ਤਰ੍ਹਾਂ ਬਈ ਢੇਰ ਲਗੇ ਲਗਾਏ ਉਤਰੇ ਪਏ ਆ ਤੇ ਵਿੱਚ ਜੰਮਣ ਲੱਗੀਆਂ, ਤੇ ਇੰਨਾ ਜ਼ਿਆਦਾ ਬਈ ਬੁਰਾ ਹਾਲ ਹੋ ਰਿਹਾ। ਤੇ ਇੱਧਰ ਆਪਣੀ ਨੂੰ ਬਈ ਪੱਖਾ ਲੱਗਿਆ, ਆਪਣੀ ਢੇਰੀ ਤੁਹਾਨੂੰ ਪਤਾ ਵੀ ਪੱਕੀ ਦੀ, ਤੇ ਇੱਕ ਆਪਣੀ ਨੂੰ ਪਰਾਂ ਪੱਖਾ ਲੱਗਣੇ ਵਾਲਾ, ਤੇ ਇੱਧਰ ਵੀ ਸਟੋਰ ਲਗਾਗਾ। ਤੇ ਬਾਕੀ ਵੀਡੀਓ ਵਿੱਚ ਆਪਾਂ ਸਾਰਾ ਕੁਝ ਦੱਸਾਂਗੇ ਤੁਹਾਨੂੰ ਕਿੰਨਾ ਝਾੜ ਰਿਹਾ ਕਿੰਨਾ ਨਹੀਂ। ਤੇ ਡੇਢ ਕਿੱਲੇ ਦੀ ਜੀਰੀ ਆਪਣੀ ਇਹ। ਬਾਕੀ ਵੀਰੋ ਮੰਡੀਆਂ ਬਹੁਤ ਜ਼ਿਆਦਾ ਬੁਰਾ ਹਾਲ ਹੋ ਰਿਹਾ, ਕਿਉਂਕਿ ਵੀਰੋ ਤੁਹਾਨੂੰ ਪਤਾ ਨਰਮ ਜੀਰੀ ਬਹੁਤ ਜ਼ਿਆਦਾ ਆਪਣਾ ਗੇਰਤੀ ਚ ਆਪਣਾ ਵਢਾ ਵਢਾ ਕੇ, ਤੁਹਾਨੂੰ ਪਤਾ ਮੀਂਹ ਕੇ ਡਰ ਤੇ ਲੋਕਾਂ ਨੇ, ਤੇ ਬਈ ਵਿੱਚੋਂ ਜੰਮਣ ਲੱਗ ਰਹੀ, ਇੰਨਾ ਜ਼ਿਆਦਾ ਬੁਰਾ ਹਾਲ ਹੋ ਗਿਆ। ਬਾਕੀ ਆਪਾਂ ਨੇ ਤੁਹਾਨੂੰ ਇੱਕ ਬਲੌਗ ਮੈਂ ਦਿਖਾਇਆ ਤਾ ਆਪਣਾ ਡੇਢ ਕਿੱਲੇ ਦੀ ਜਿਹੜੀ ਬੋਰ ਲਵਾ ਆਪਾਂ ਨੇ ਛੱਬੇ ਵੱਢੀ, ਉਸ ਨੂੰ ਪੱਖਾ ਲੱਗਿਆ ਬਈ ਇੱਕ ਢੇਰ ਨੂੰ, ਤੇ ਇੱਕ ਢੇਰ ਬਈ ਰਹਿ ਰਹੀ ਆ, ਤੇ ਇਸ ਨੂੰ ਤੋਲ ਲਗਾਗਾ। ਬਾਕੀ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਕੀ ਝਾੜ ਰਿਹਾ ਡੇਢ ਕਿੱਲੇ ਮੈਂ ਛੱਬੀ ਦਾ, ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ, ਤੁਹਾਨੂੰ ਸਾਰਾ ਕੁਝ ਦੱਸਾਂਗੇ।
क्या होगा?
ये है विवेक डॉन, ये है कुल्ली माजरे का डॉन।
अंधेरा में भी आ जाता है सेल्फी।
ਲੈ ਪੰਜਾਹ ਹਜ਼ਾਰ ਉਹੀ ਥੋੜੀ ਲਾਇਆ ਕਿਉਂ ਬਈ। ਲੈ ਬਈ ਮਿੱਤਰੋ ਕੰਡਾ ਲੱਗਿਆ, ਇਹ ਹੈ ਵਿਵੇਕ ਡੌਨ। ਹਾਂ ਬਈ ਬੋਲ ਕੁਛ।
क्या बोले, देखते नहीं है, कंडा कर रहे हैं।
ਲੈ ਬਈ ਕੰਡਾ ਲੱਗਿਆ। ਇੱਧਰ ਬਾਈ ਕਮਣਾ ਹੀ ਹੋ ਰਿਹਾ। ਲੈ ਕਿੰਨੇ ਦਿਖਾਵਾਂ?
हाँ, क्या वो डाल रहे हैं?
ਲੈ ਵੀ ਇੱਕ ਜੋ ਲਾ ਰਿਹਾ, ਦੇਖੋ ਕੰਡਾ।
निकाल तो वीडियो बना के।
वीडियो बना क्या?
कितने किलो की भर्ती कर रहा है भाई?
अठत्तीस दो सौ
अठत्तीस दो सौ की भर्ती हो रही है भाई देखो। और बोरी का वेट
साढ़े सैंतीस भर्ती होता है, और सात सौ ग्राम बोरी।
छह सौ ग्राम होनी,
सात सौ
छह सौ ग्राम होनी, छह सौ ग्राम की बोरी है।
सात सौ
देख ले, मैं सारी खाली करा देंगे जिन्नी भरियां जे छह सौ की।
सात सौ सात सौ।
ਲੈ ਬਾਈ ਮਿੱਤਰੋ, ਤੇ ਇੱਕ ਢੇਰੀ ਆਪਣੀ ਚੁੱਕ ਗਈ ਤੇ ਬਾਈ ਇੱਕ ਸੌ ਬਾਰਾਂ ਬੋਰੀਆਂ ਹੋ ਗਈਆਂ ਸਾਰੀਆਂ। ਤੇ ਬਾਕੀ ਪਰਲੀ ਨੂੰ ਬਾਈ ਆਪਣੀ ਢੇਰੀ ਨੂੰ ਕੰਡਾ ਲੱਗ ਗਿਆ ਉੱਧਰ। ਤੇ ਬਾਈ ਇੱਕ ਸੌ ਬਾਰਾਂ ਕੱਟੇ ਹੋ ਗਏ ਇਹ, ਤੇ ਸਾਢੇ ਸੈਂਤੀ ਕਿੱਲੋ ਦੀ ਵੀ ਭਰਤੀ ਆ, ਤੇ ਛੇ ਸੌ ਗ੍ਰਾਮ ਕੀ ਆਪਣੀ ਬੋਰੀ ਆ, ਤੇ ਅਠੱਤੀ ਸੌ ਹੋ ਗਿਆ ਪੂਰਾ, ਅਠੱਤੀ ਕਿੱਲੋ ਤੇ ਇੱਕ ਸੌ ਉੱਪਰ। ਤੇ ਬਾਕੀ ਆਪਣੀ ਦੂਜੀ ਢੇਰੀ ਨੂੰ ਬਾਈ ਪੱਕਾ ਲੱਗ ਰਿਹਾ। ਬਾਕੀ ਦੇਖਾਂਗੇ ਕੈ ਕੁਇੰਟਲ ਨਿਕਲੇਗਾ। ਬਾਕੀ ਬਣੇ ਰਹੋ ਬਾਈ ਵੀਡੀਓ ਦੇ ਵਿੱਚ, ਤੁਹਾਨੂੰ ਦੱਸਾਂਗੇ ਕਿ ਐਂ ਕੁਇੰਟਲ ਰਿਹਾ ਡੇਢ ਕਿੱਲੇ ਦਾ ਛੱਬੀ ਦਾ ਝਾੜ। ਲੈ ਮਿੱਤਰੋ, ਦੂਈ ਢੇਰੀ ਨੂੰ ਲੱਗਿਆ ਕੰਡਾ
तोरा काम ताम मिलै छौ?
ਤੇ ਇੱਕ ਸੌ ਬਾਰਾਂ ਆਪਣੇ ਉੱਧਰ ਕੱਟੇ ਹੋ ਗਏ ਬਾਈ, ਸੈਂਤੀ ਕਿੱਲੋ ਕੇ ਆ ਤੇ ਛੇ ਸੌ ਗ੍ਰਾਮ ਕੀ ਬੋਰੀ ਹੈ, ਤੋਂ ਅਠੱਤੀ ਛੇ ਹੋ ਗਿਆ।
कतऽ गेली
ਤੇ ਇੱਧਰ ਦੇਖੋ ਕਿੰਨੇ ਹੋਵਾਂਗੇ ਤੇ ਬਾਕੀ ਕਿੰਨਾ ਕੁਇੰਟਲ ਰਹੇਗਾ ਉਹ ਵੀ ਤੁਹਾਨੂੰ ਦੱਸਾਂਗੇ ਸਾਰਾ।
Jatinder भाई? में पचासे गो बोरी लाग जियो।
ਲੈ ਭਾਈ ਸੱਠ ਬੋਰੀਆਂ ਨੌ ਕਿੱਲੋ ਹੀ ਉਹ ਹੋ ਗਈ ਆਪਣੀ ਢੇਰੀ।
हाँ,
ਤੇ ਕੁੱਲ ਮਿਲਾ ਕਿੰਨੀ ਹੋ ਗਈ ਆ?
साठ बोरी नौ किलो, साठ बोरी नौ किलो।
ਹੈਂ, ਸੱਠ ਬੋਰੀ ਨੌ ਕਿੱਲੋ। ਉਧਰ ਕਿਤਨਾ ਆਇਆ,
हाँ, उधर एक सौ बारह बोरी, कुल मिला के एक सौ साठ बारह सत्तर दो बहत्तर, एक सौ बहत्तर बोरी हो गया।
ਕਿਤਨਾ ਹੋ ਗਿਆ ਕੁੱਲ ਮਿਲਾ ਕੇ? ਇੱਕ ਸੌ ਬਹੱਤਰ ਬੋਰੀ ਨੌ ਕਿੱਲੋ।
हाँ, नौ किलो
ਹੂੰ ਲੈ ਵੀ ਇੱਕ ਸੌ ਬਹੱਤਰ ਬੋਰੀ ਨੌ ਕਿੱਲੋ ਹੋ ਗਿਆ। ਭਰਤੀ ਤੋਂ ਬਤਾ ਦੇ ਕਿਤਨੇ ਕੀ ਹੈ?
साढ़े सैंतीस,
ਸਾਢੇ ਸੈਂਤੀ। बोरी का वजन लगा के
सात सौ।
सात सौ।
हम्म
भाई अठत्ती सौ, अठत्ती सौ आ भाई बोरी का वजन लगा अठत्ती सौ।
हम्म अठतीस दो सौ, अठतीस दो सौ।
क्यों साढ़े सैंतीस की बोरी ना, साढ़े सैंतीस कमा हो गया वजन, तो बोरी कितने की है?
ये हम्म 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 ये बोरी पुराना पुराना जो है ना सात साढ़े सात सौ होता है, नया जो छः साढ़े छः सौ होता है।
वो छह सौ का है। हाँ ठगी ना लाओ, देख ले वीडियो बन रही है अब।
पंडित बाबू
ਨਹੀਂ ਮੇਰਾ ਤਾਂ ਛੱਡ ਦੇ।
अपना कल बनेगा।
ਬਾਕੀ ਵੀਰੋ ਇੱਕ ਸੌ ਬਹੱਤਰ ਬੋਰੀ ਨੌ ਕਿੱਲੋ ਹੋ ਗਈ ਤੇ ਬਾਕੀ ਤੁਸੀਂ ਆਪ ਲਾ ਲਿਓ ਹਿਸਾਬ ਬਈ ਕਿਤਨੇ ਕੁਇੰਟਲ ਹੋ ਗਈ।
आज पलटी मारते मारते परेशान हो गए,
ਫਿਰ ਵੀ ਬਣੀ।
फिर भी बनी नहीं।
ਸਾਢੇ ਸੈਂਤੀ ਕਿੱਲੋ ਕੀ ਭਰਤੀ ਆ ਤੇ ਸੱਤ ਸੌ ਛੇ ਸੌ ਗ੍ਰਾਮ ਕੀ ਬਈ ਸੱਤ
ਇਸਮੇਂ ਕਿੰਨਾ ਹੈ?
उसका सतारा।
ਸੌ ਜਿਹੜੀ ਛੇ ਸੌ ਗ੍ਰਾਮ ਕੀ ਪੁਰਾਣੀ ਬੋਰੀ ਆ ਵੀ ਸੱਤ ਸੌ ਗ੍ਰਾਮ ਕੀ ਨਾ ਸੌਰੀ ਸੱਤ ਸੌ ਗ੍ਰਾਮ ਕੀ ਜਿਹੜੀ ਪੁਰਾਣੀ ਬੋਰੀ ਆ ਤੇ ਛੇ ਸੌ ਗ੍ਰਾਮ ਕੀ ਵੀ ਨਵੀਂ ਬੋਰੀ ਆ।
इसको आज चार बार पलटी मारे, उतना गीला मत था भाई,
ਅੱਜ ਅੱਜ ਫਰੋਣੀ ਨਹੀਂ, ਫਰੋਣੀ ਜਗ੍ਹਾ ਨਹੀਂ ਹੈਗੀ।
ਤੇ ਬਾਕੀ ਚਲੋ ਫਿਰ ਇੱਕ ਸੌ ਬਹੱਤਰ ਬੋਰੀਆਂ ਤੇ ਨੌ ਕਿੱਲੋ ਹੋ ਗਈ
बहुत गीला था।
ਨਹੀਂ, ਇਸ ਜਗ੍ਹਾ ਤੇ ਫਰੋਣੀ ਅੱਜ ਫਰੋਣੀ ਨਹੀਂ ਹੈ, ਜਗ੍ਹਾ ਨਹੀਂ ਹੈਗੀ ਜੀ।
ਆਪਣੇ ਜਿਹੜੀ ਡੇਢ ਕਿੱਲੇ ਮਾ ਤੇ ਆਪਣੇ ਛੱਬੀ ਦਾ ਜਿਹੜਾ ਆਪਣੇ ਝਾੜ ਰਿਹਾ।
इसको कल खिला रहे थे, कल लड़ा हुआ था,
ਤੇ ਬਾਕੀ ਦੇਖਦੇ ਆਂ ਬਾਈ ਕਿੰਨਾ ਕੁਇੰਟਲ ਹੋ
ਉੱਤੇ ਆ ਰਿਹਾ ਮੇਰੇ ਮੈंने।
कल इतना लड़ा हुआ था, आज भी आज भी इतना लड़ा हुआ था।
ਗਿਆ ਤੇ ਲਾ ਲਿਓ ਬਾਈ ਆਪਣੇ ਹਿਸਾਬ, ਤੇ ਤੁਹਾਨੂੰ ਉਹ ਵੀ ਦੱਸਦੇ ਆਂ।
ਅੱਜ और
ਚਲੋ ਫਿਰ ਵਿਵੇਕ ਡਾਊਨ, ਕਿੰਨੀ ਬੋਰੀ ਹੋਈਆਂ ਆਪਣੀ?
अपनी हो गई एक सौ बहत्तर बोरी।
ਇੱਕ ਸੌ ਬਹੱਤਰ ਬੋਰੀਆਂ ਹੋਈਆਂ ਬਈ।
हाँ।
ਤੇ ਬਾਈ ਇੱਕ ਸੌ ਬਹੱਤਰ ਬੋਰੀਆਂ ਹੋਈਆਂ ਤੇ ਡੇਢ ਕਿੱਲੇ ਕੀ ਬਾਈ ਆਪਣੀ ਜੀਰੀ ਦੀ ਛੱਬੀ। ਤੇ ਸੁਣ ਲਓ ਬਾਈ, ਆਪਣੇ ਠੇਕੇਦਾਰ ਤੇ ਸੁਣਾਇਆ ਸਾਨੂੰ ਇੱਕ ਸੌ ਬਹੱਤਰ ਬੋਰੀਆਂ ਹੋਈਆਂ ਤੇ ਹਿਸਾਬ ਲਾ ਲਓ ਸਾਢੇ ਸੈਂਤੀ ਕਿੱਲੋ ਦੀ ਬਈ ਭਰਤੀ ਦੀ। ਤੇ ਆਪਣਾ ਲਾ ਲਓ ਗੈਸ ਬਈ ਕਿਤਨੇ ਕੁਇੰਟਲ ਹੋ ਗਈ ਡੇਢ ਕਿੱਲੇ ਵਾਂ ਦੇ ਛੱਬੀ ਦੀ ਜੀਰੀ। ਤੇ ਇਸ ਹਿਸਾਬ ਤੇ ਬਈ ਚੌਂਹਠ ਕੁਇੰਟਲ ਆਪਣੀ ਜੀਰੀ ਹੋ ਗਈ ਛੱਬੀ ਮਾਂ ਦੇ। ਛੱਬੀ ਕੀ ਜੀਰੀ ਜਿਹੜੀ ਡੇਢ ਕਿੱਲੇ ਵੀ ਚੌਂਹਠ ਕੁਇੰਟਲ ਰਹੀ ਆਪਣੀ। ਤੇ ਆਪਾਂ ਨੇ ਵੀ ਰਾਤ ਕੇ ਵੀ ਸਾਢੇ ਦਸ ਵੱਜ ਗਏ ਤੇ ਆਪਣੀ ਜੀਰੀ ਜੂਰੀ ਸਾਰੀ ਤੁਲ ਗਈ ਤੇ ਸਾਢੇ ਦਸ ਹੋ ਗਏ ਵੀ ਚੱਲੇ ਆਪਾਂ ਘਰਾਂ ਨੂੰ। ਬਾਕੀ ਚੌਂਹਠ ਕੁਇੰਟਲ ਹੋਈ ਆ ਬਈ ਡੇਢ ਕਿੱਲੇ ਵਿੱਚ ਤੇ ਛੱਬੀ ਜੀਰੀ। ਤੇ ਵੀਡੀਓ ਬਈ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਆਪਾਂ ਤੁਹਾਨੂੰ ਅਗਲੇ ਝੋਨੇ ਜਿਹੜੇ ਆਪਣੇ ਰਹਿ ਰਹੇ ਆ ਵੀ ਚੌਦਾਂ ਕੇ ਤਿੰਨ ਕਿੱਲੇ ਤੇ ਪੰਜ ਕਿੱਲੇ ਆਪਣੇ ਛੱਬੀ ਕੇ, ਉਹ ਵੀ ਤੁਹਾਨੂੰ ਦਿਖਾਵਾਂਗੇ ਝਾੜ। ਬਾਕੀ ਵੀਡੀਓ ਵਧੀਆ ਲੱਗੀ ਵੀ ਲਾਈਕ ਸ਼ੇਅਰ ਜ਼ਰੂਰ ਕਰਿਓ। ਚੱਲਦੇ ਹਾਂ ਹੁਣ ਘਰ ਨੂੰ ਬਈ, ਸਾਢੇ ਦਸ ਹੋ ਗਏ ਰਾਤ ਕੇ ਤੇ ਇਸ ਟਾਈਮ ਆਪਾਂ ਮੰਡੀ ਵਿੱਚ ਖੜੇ ਆ ਤੇ ਚੱਲਾਂਗੇ ਆਪਾਂ ਘਰ ਨੂੰ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।